ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਭਾਈ ਗੁਰੂ ਇਕਬਾਲ ਸਿੰਘ ਜੀ ਨੇ ਸ਼ਿਰਕਤ ਕੀਤੀ।
ਇੱਕ ਮਿੰਟ, ਸਿੰਘ ਸਾਹਿਬ ਸਾਹਮਣੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਸਾਹਿਬ ਜੀ। ਸੋ ਨਿਹਾਲ। ਬਾਬਾ ਜੀ, ਭਾਈ ਸਾਹਿਬ ਜੀ।
ਇੱਕ ਮਿੰਟ, ਸਿੰਘ ਸਾਹਿਬ ਸਾਹਮਣੇ।
ਬੋਲੇ ਸੋ ਨਿਹਾਲ।
ਭਾਈ ਸਾਹਿਬ ਜੀ। ਸੋ ਨਿਹਾਲ। ਬਾਬਾ ਜੀ, ਭਾਈ ਸਾਹਿਬ ਜੀ।
ਨਾਨਕ ਘਰ ਕੇ ਗੋਲੇ, ਰਾਖੋ ਰਾਖਣਹਾਰ ਦਿਆਲਾ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਦਰਸ਼ਨ ਪਰਸਿਆ ਗੁਰੂ ਕਾ।
ਮਨਾਈ ਜਾ ਰਹੀ, ਕੀ ਕਹਿਣਾ ਚਾਹੁੰਦੇ?
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਸਦਕਾ, ਗੁਰੂ ਤੇਗ ਬਹਾਦਰ ਸਾਹਿਬ ਦੀ ਨਜ਼ਰ ਨਾਲ ਧੰਨ ਭਾਈ ਮਤੀ ਦਾਸ ਜੀ, ਧੰਨ ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ 350 ਸਾਲਾ ਸ਼ਹੀਦੀ ਦਿਹਾੜਾ ਅੱਜ ਬੜੇ ਹੀ ਪਿਆਰ, ਅਦਬ ਤੇ ਸਤਿਕਾਰ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਸਥਾਨ ਗੁਰੂ ਕਾ ਮਹਿਲ ਵਿਖੇ ਮਨਾਇਆ ਜਾ ਰਿਹਾ ਹੈ। ਬਹੁਤ ਹੀ ਕਿਰਪਾ ਹੋ ਰਹੀ ਹੈ। ਬਹੁਤ ਵੱਡਾ ਇਕੱਠ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਆਰ ਵਿੱਚ, ਜਿਹੜਾ ਵੀ ਅੱਜ ਆਇਆ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਆਰ ਵਿੱਚ ਅੱਜ ਇੱਥੇ ਪਹੁੰਚਿਆ। ਸੋ ਸੰਗਤ ਜੀ, ਜਿੰਨਾ ਧੰਨਵਾਦ ਕਰੀਏ ਪੰਜਾਬ ਦੀਆਂ ਸੰਗਤਾਂ ਦਾ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਅਤੇ ਇੱਥੇ ਦੇ ਮੈਨੇਜਰ ਸਾਹਿਬ, ਜਿੰਨੇ ਪ੍ਰਬੰਧਕ, ਜੋ ਜੋ ਭਾਈ ਸਾਹਿਬ ਨੂੰ ਅਸੀਂ ਬੇਨਤੀਆਂ ਕਰੀਆਂ, ਇਹਨਾਂ ਨੇ ਖੜੇ ਮੱਥੇ ਕੋਈ ਸ਼ਿਕਨ ਨਹੀਂ, ਜੀ ਆਇਆਂ ਨੂੰ ਕਹਿ ਕੇ ਸਾਰਾ ਵੱਡਾ ਪ੍ਰਬੰਧ, ਪਿਆਰ ਵਾਲਾ ਪ੍ਰਬੰਧ ਸਾਰਾ ਇੱਥੇ ਕੀਤਾ। ਸਾਰੀ ਦਿੱਲੀ ਦੀਆਂ ਸੰਗਤਾਂ ਭਾਈ ਸਾਹਿਬ ਦੇ ਰਿਣੀ ਨੇ ਔਰ ਆਸ ਕਰਦੇ ਆ ਅੱਗੇ ਵੀ ਜਦ ਵੀ ਭਾਈ ਸਾਹਿਬ ਨੂੰ ਇਸ ਤਰ੍ਹਾਂ ਬੇਨਤੀਆਂ, ਭਾਈ ਸਾਹਿਬ ਜੀ ਪਿਆਰ ਬਖਸ਼ਣਗੇ। ਸੋ ਬਹੁਤ ਬਹੁਤ ਧੰਨਵਾਦ।
ਮੈਨੇਜਰ ਬਿਕਰਮਜੀਤ ਸਿੰਘ ਜੀ, ਜਿਹੜੇ SGPC ਦੇ ਮੈਨੇਜਰ ਸਾਹਿਬ ਨੇ, ਨਾਲ ਅਜੈ ਸਿੰਘ ਜੀ, ਜਿਹੜੇ ਮੀਤ ਮੈਨੇਜਰ ਸਾਹਿਬ ਨੇ, ਦੋਨਾਂ ਨੇ ਰਲ ਕੇ, ਚਾਹੇ ਉਹ ਸਰਾਵਾਂ ਹੋਣ, ਚਾਹੇ ਉਹ ਗੁਰਦੁਆਰੇ ਦੀ ਕੋਈ ਵੀ ਸੇਵਾਵਾਂ ਹੋਣ, ਚਾਹੇ ਪ੍ਰਚਾਰ ਪ੍ਰਸਾਰ ਕੋਈ ਵੀ ਹੋਏ, ਉਹਨਾਂ ਨੇ ਖੁੱਲਾ ਦਿਲ ਕਰਕੇ ਇਹ ਸਾਰੇ ਹੀ ਸੰਗਤਾਂ ਨੂੰ ਮਾਣ ਦਿੱਤਾ ਔਰ ਇਹ ਜਿਹੜਾ ਸਮਾਗਮ ਅੱਜ ਚੜ੍ਹਦੀ ਕਲਾ ਵਿੱਚ ਹੋਇਆ, ਸਭ ਦਾ ਬਹੁਤ ਬਹੁਤ ਧੰਨਵਾਦ। ਗੁਰੂ ਤੇਗ ਬਹਾਦਰ ਸਾਹਿਬ ਜੀ ਕਿਰਪਾ ਕਰਨ, ਸਭ ਦੀ ਝੋਲੀਆਂ ਭਰਨ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਘਰ ਕੇ ਗੋਲੇ, ਰਾਖੋ ਰਾਖਣਹਾਰ ਦਇਆਲਾ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਦਰਸ਼ਨ ਪਰਸਿਆ ਗੁਰੂ ਕਾ।
ਦੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਸਦਕਾ, ਗੁਰੂ ਤੇਗ ਬਹਾਦਰ ਸਾਹਿਬ ਦੀ ਨਜ਼ਰ ਨਾਲ ਧੰਨ ਭਾਈ ਮਤੀ ਦਾਸ ਜੀ, ਧੰਨ ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ 350 ਸਾਲਾ ਸ਼ਹੀਦੀ ਦਿਹਾੜਾ ਅੱਜ ਬੜੇ ਹੀ ਪਿਆਰ, ਅਦਬ ਤੇ ਸਤਿਕਾਰ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਸਥਾਨ ਗੁਰੂ ਕਾ ਮਹਿਲ ਵਿਖੇ ਮਨਾਇਆ ਜਾ ਰਿਹਾ ਹੈ। ਬਹੁਤ ਹੀ ਕਿਰਪਾ ਹੋ ਰਹੀ ਹੈ। ਬਹੁਤ ਵੱਡਾ ਇਕੱਠ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਆਰ ਵਿੱਚ, ਜਿਹੜਾ ਵੀ ਅੱਜ ਆਇਆ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਆਰ ਵਿੱਚ ਅੱਜ ਇੱਥੇ ਪਹੁੰਚਿਆ। ਸੋ ਸੰਗਤ ਜੀ, ਜਿੰਨਾ ਧੰਨਵਾਦ ਕਰੀਏ ਪੰਜਾਬ ਦੀਆਂ ਸੰਗਤਾਂ ਦਾ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਅਤੇ ਇੱਥੇ ਦੇ ਮੈਨੇਜਰ ਸਾਹਿਬ, ਜਿੰਨੇ ਪ੍ਰਬੰਧਕ, ਜੋ ਜੋ ਭਾਈ ਸਾਹਿਬ ਨੂੰ ਅਸੀਂ ਬੇਨਤੀਆਂ ਕਰੀਆਂ, ਇਹਨਾਂ ਨੇ ਖੜੇ ਮੱਥੇ, ਕੋਈ ਸ਼ਿਕਨ ਨਹੀਂ, ਜੀ ਆਇਆਂ ਨੂੰ ਕਹਿ ਕੇ ਸਾਰਾ ਵੱਡਾ ਪ੍ਰਬੰਧ, ਪਿਆਰ ਵਾਲਾ ਪ੍ਰਬੰਧ ਸਾਰਾ ਇੱਥੇ ਕੀਤਾ। ਸਾਰੀ ਦਿੱਲੀ ਦੀਆਂ ਸੰਗਤਾਂ ਭਾਈ ਸਾਹਿਬ ਦੇ ਰਿਣੀ ਨੇ ਔਰ ਆਸ ਕਰਦੇ ਆ ਅੱਗੇ ਵੀ ਜਦ ਵੀ ਭਾਈ ਸਾਹਿਬ ਨੂੰ ਇਸ ਤਰ੍ਹਾਂ ਬੇਨਤੀਆਂ, ਭਾਈ ਸਾਹਿਬ ਜੀ ਪਿਆਰ ਬਖਸ਼ਣਗੇ। ਸੋ ਬਹੁਤ ਬਹੁਤ ਧੰਨਵਾਦ। ਮੈਨੇਜਰ ਬਿਕਰਮਜੀਤ ਸਿੰਘ ਜੀ, ਜਿਹੜੇ SGPC ਦੇ ਮੈਨੇਜਰ ਸਾਹਿਬ ਨੇ, ਨਾਲ ਅਜੈ ਸਿੰਘ ਜੀ, ਜਿਹੜੇ ਮੀਤ ਮੈਨੇਜਰ ਸਾਹਿਬ ਨੇ, ਦੋਨਾਂ ਨੇ ਰਲ ਕੇ, ਚਾਹੇ ਉਹ ਸਰਾਵਾਂ ਹੋਣ, ਚਾਹੇ ਉਹ ਗੁਰਦੁਆਰੇ ਦੀ ਕੋਈ ਵੀ ਸੇਵਾਵਾਂ ਹੋਣ, ਚਾਹੇ ਪ੍ਰਚਾਰ ਪ੍ਰਸਾਰ ਕੋਈ ਵੀ ਹੋਏ, ਉਹਨਾਂ ਨੇ ਖੁੱਲਾ ਦਿਲ ਕਰਕੇ ਇਹ ਸਾਰੇ ਹੀ ਸੰਗਤਾਂ ਨੂੰ ਮਾਣ ਦਿੱਤਾ ਔਰ ਇਹ ਜਿਹੜਾ ਸਮਾਗਮ ਅੱਜ ਚੜ੍ਹਦੀ ਕਲਾ ਵਿੱਚ ਹੋਇਆ, ਸਭ ਦਾ ਬਹੁਤ ਬਹੁਤ ਧੰਨਵਾਦ। ਗੁਰੂ ਤੇਗ ਬਹਾਦਰ ਸਾਹਿਬ ਜੀ ਕਿਰਪਾ ਕਰਨ, ਸਭ ਦੀ ਝੋਲੀਆਂ ਭਰਨ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।